ਰਾਵੀ ਦਰਿਆ ਡੇਰਾ ਬਾਬਾ ਨਾਨਕ ਕੋਰੀਡੋਰ ਤੁਸੀਂ ਬੰਨ ਟੁੱਟਣ ਦੇ ਨਾਲ ਕਿਲੋਮੀਟਰ ਦੂਰ ਤੱਕ ਦੇ ਕਿੰਨੇ ਪਿੰਡਾਂ ਨੂੰ 흘ਿਆ ਪਾਣੀ ਨੇ ਆਪਣੀ ਝਪੇਟ ਵਿੱਚ ਅਤੇ ਕਿੰਨੀ ਹੋਈ ਫਸਲ ਖਰਾਬ 70 80 ਕਿਲੋਮੀਟਰ ਪ੍ਰਤੀ ਰਫਤਾਰ ਨਾਲ ਪਾਣੀ ਚੱਲ ਰਿਹਾ ਪਿੰਡਾਂ ਦੇ ਹਜ਼ਾਰਾਂ ਲੋਕਾਂ ਦੇ ਘਰ-ਬਾਰ ਪਾਣੀ ਵਿੱਚ ਟੈ ਗਏ ਨੇ ਦੂਰੋਂ ਨੇੜੇ ਦੇ ਪਿੰਡ ਪਾਣੀ ਨੂੰ ਦੇਖਣ ਲਈ ਆ ਰਹੇ ਨੇ ਉੱਥੋਂ ਦੇ ਲੋਕਾਂ ਦੇ ਵਿੱਚ ਪਾਣੀ ਨੂੰ ਲੈ ਕੇ ਗੁੱਸਾ ਪ੍ਰਗਟਾਇਆ ਗਿਆ ਤੇ ਤਿੱਖੇ ਨਿਸ਼ਾਨੇ ਪ੍ਰਸ਼ਾਸਨ ਤੇ ਸਾਦੇ ਗਏ ਨੇ ਸੱਚ ਗੱਲ ਜੀ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਕੁਸ਼ੀਰ ਅੱਜ ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਪ੍ਰੋਡਾਸਨ ਪਹੁੰਚੇ ਨੇ ਪਹਿਲਾਂ ਉਹ ਗੱਲ ਬੋਲਦੇ ਵਾਹਿਰੀ ਕਲਸਾ ਵਾਹਿਰੀ ਫਤਿਹ ਜੀ ਦੇਖੋ ਤੁਸੀਂ ਸਾਰੀ ਜਾਣਕਾਰੀ ਪਹਿਲਾਂ ਦੇ ਦਿੱਤੀ ਹੋਣੀ ਹੈ ਕਿ ਇੱਥੇ ਕੋਰੀਡੋਰ ਦੇ ਲਾਗੂ ਰਾਵੀ ਦਰਿਆ ਦਾ ਬੰਨ ਟੁੱਟਿਆ ਰਾਤ ਜਿਹੜਾ ਕਿ ਤਬਾਈ ਮਚਾਈ ਜਾ ਰਿਹਾ ਇੱਥੇ ਪੱਖੋਕੇ ਟਾਲੀ ਸਾਧਾਂ ਵਾਲੀ ਮਾਨ ਖਾਸਾਂ ਵਾਲੀ ਇਧਰ ਮਿਤਲਾ ਵਗੈਰਾ ਪਿੰਡ ਜਿਹੜੇ ਆ ਇਹ ਤਾਂ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕੇ ਆ ਇਥੋਂ ਤੱਕ ਪਤਾ ਲੱਗਿਆ ਕਿ 15 15 ਫੁੱਟ ਪਾਣੀ ਜਿਹੜਾ ਉਹ ਖੜਾ ਬਹੁਤ ਸਾਰੇ ਘਰ ਜਿਹੜੇ ਆ ਉਹ ਡੁੱਬ ਗਏ ਤੇ ਇੱਥੇ ਆ ਸਾਰਾ ਕੁਝ ਦੇਖ ਕੇ ਰੋਣਾ ਆਉਂਦਾ ਕਿ ਲੋਕਾਂ ਨੇ ਸਿਸਟਮ ਕਿਉਂਕਿ ਕੁਦਰਤ ਦੀ ਕਰੋਪੀ ਘੱਟ ਹੈਗੀ ਮਾਈਨਰ ਕੁਦਰਤ ਦੀ ਕਰੋਪੀ ਜਿਆਦਾ ਕਰੋਪੀ ਜਿਹੜੀ ਹੈ ਸਰਕਾਰਾਂ ਦੀ ਤੇ ਸਰਕਾਰੀ ਸਿਸਟਮ ਦੀ ਅਣਗਹਿਲੀ ਦੀ ਜਿੱਥੇ ਦਰਿਆਵਾਂ ਦੇ ਵਿੱਚੋਂ ਪਾਣੀ ਲੰਘਣਾ ਉੱਥੇ ਦਰਿਆਵਾਂ ਤੇ ਰੇਤਾ ਖੜਾ ਹੈ ਅਸੀਂ ਇਹ ਸਰਕਾਰ ਨੂੰ ਭਗਵੰਤ ਮਾਨ ਨੂੰ ਵੀ ਔਰ ਇਹਨਾਂ ਦੇ ਮੰਤਰੀਆਂ ਨੂੰ ਵਕਫ ਵਕਫ ਸਮੇਂ ਦੇ ਗੱਲ ਕੇ ਡੀਸਿਲਟਿੰਗ ਕਰਵਾਓ ਇਹਨਾਂ ਦੀ ਜਿਹੜੀ ਹੈ ਇਹ ਦਰਿਆਵਾਂ ਨੂੰ ਖਾਲੀ ਕਰਵਾਓ ਇਹਦੇ ਕਾਨੇ ਵੜਾਓ ਵਿੱਚੋਂ ਇਹ ਚੋ ਰੇਤਾ ਕਢਾਓ ਕਿਸਾ ਜੇ ਤੁਸੀਂ ਨਹੀਂ ਕਰ ਸਕਦੇ ਕਿਸਾਨਾਂ ਨੂੰ ਕਹ ਦਿਓ ਕੱਢ ਲੈਣੇ ਥੋੜੇ ਰੇਤਾ ਸੋ ਦਰਿਆ ਤਾਂ ਰਹਿ ਗਏ ਨਹਿਰਾਂ ਜਿੰਨੇ ਜਦੋਂ ਫਿਰ ਇਹ ਮਤਲਬ ਇਹਨਾਂ ਨੂੰ ਕੁਝ ਸਮਝ ਜਾਂਦਾ ਲੱਗਦੀ ਨਹੀਂ ਉਹ ਵੀ ਗੱਲ ਮਾੜੀ ਜੇ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ بارش ਜ਼ਿਆਦਾ ਹੋਣੀ ਹੈ ਤਾਂ ਸਮੇਂ ਸਿਰ ਪਾਣੀ ਰਿਲੀਜ਼ ਦੇ ਮਾਂ ਤੋਂ ਥੋੜਾ ਥੋੜਾ ਕਰਦੇ ਰਹਿਣ ਖਤਰੇ ਦੇ ਨਿਸ਼ਾਨ ਤੱਕ ਜਾਣ ਹੀ ਨਾ ਇਹ ਵੀ ਗੱਲ ਮਾੜੀ ਹੈ ਜੇ ਇਹਨਾਂ ਨੂੰ ਸਮਝ ਨਹੀਂ ਤੇ ਜੇ ਇਹਨਾਂ ਨੂੰ ਸਮਝ ਹੈਗੀ ਹੈ ਮੈਨੂੰ ਤੇਹੀ ਲੱਗਦੀ ਹੈ ਕਿ ਇਹਨਾਂ ਨੂੰ ਸਮਝ ਹੈਗੀ ਹੈ ਸਮਝ ਦੇ ਬਾਵਜੂਦ ਇਹ ਜੋ ਲੋਕਾਂ ਨੂੰ ਮਤਲਬ ਡੋਬਣ ਦੀ ਇਹਨਾਂ ਦੀ ਸਾਜ਼ਿਸ਼ ਹੈ ਜੋ ਉਹਨੇ ਵੇਖੋ ਲੋਕਾਂ ਨੇ ਪਹਿਲੀ ਗੱਲ ਤੇ ਯੂਰੀਆ ਦੀ ਕਮੀ ਕਾਰਨ ਹਜ਼ਾਰ-ਹਜ਼ਾਰ ਰੁਪਏ ਨੂੰ ਬੋਰਾ ਲੈ ਕੇ ਤੇ ਲੋਕਾਂ ਨੇ ਪਾਲ ਝੋਨੇ ਪਾਲੇ ਆ ਲੱਗਦਾ ਵੀ ਇੱਥੇ ਆ ਕੁਝ ਹੋਣਾ ਬਾਜੂਗਾ ਜੀ ਸਾਹਿਬ ਇੱਕ ਜਿਹੜੀ ਉੱਥੋਂ ਦੇ ਮੇਰੇ ਖਾਲ ਤੁਹਾਡੇ ਇਲਾਕੇ ਤੇ ਕੈਸੇ ਵੀਡੀਓ ਕਰਨ ਕੀਤੀ ਜਿਹੜਾ ਪੰਜਰ ਪੁਲ ਤੇ ਜਿਹੜਾ ਗੇਟ ਹੀ ਦਾਮ ਦੇ ਉਹ ਵੀ ਬਾਤ ਕਰਕੇ ਰੱਖੀਗੇ ਦੇਖੋ ਜਦੋਂ ਹੁਣ ਪਿੱਛੇ ਵੀ ਹਰੀਕੇ ਵਗੈਰਾ ਵੀ ਪਿਛਲੇ ਸਾਲ ਤੇ ਜੀ ਵੀ ਗੱਲ ਇਸੇ ਤਰ੍ਹਾਂ ਜਦੋਂ ਸਾੜ ਆਏ ਸੀ ਕਿ ਨਾ ਤੇ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਨੇ ਉਹ ਵੀ ਉਹਨਾਂ ਬੰਦ ਰੱਖੀਆਂ ਜੰਨੀ ਦੁਸ਼ਮਣੀ ਹੈ ਇਹਨਾਂ ਦੀ ਕਹਿਣ ਤੋਂ ਭਾਪ ਵੀ ਹਰੇਕ ਦੀ ਇਹ ਹੁੰਦੀ ਹੈ ਕਿ ਪਿਛਲਾ ਏਰੀਆ ਜਿਹੜਾ ਹੈਗਾ ਉਹ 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 ਡੁੱਬੇ ਉਹ ਉਹ ਬਰਬਾਦ ਹੋਵੇ ਸੋ ਉੱਥੇ ਵੀ ਟੀਮ ਸਾਡੀ ਜਾ ਕੇ ਤੇ ਉਹਨਾਂ ਨੇ ਕੱਲ ਗੇੜ ਜਿਹੜੇ ਸੀ ਉਹ ਖਲਵਾਏ ਉਹਨਾਂ ਨੇ ਕਿਉਂਕਿ ਆਪਣੇ ਡੈਮ ਦੀ ਲਈ ਉਥੋਂ ਤੱਕ ਵੀ ਕਿ ਸਾਡੀ ਜਿਹੜੀ ਹੈਗੀ ਹੈ ਉਹ ਪ੍ਰੈਸ਼ਰ ਬਣਿਆ ਰਿਹਾ ਵੀ ਉਥੇ ਡੈਮ ਦਾ ਯਾਰ ਆ ਜਿਹੜੇ ਹਾਲਾਤ ਨੇ ਜੇਕਰ ਉਹ ਨੌਜਵਾਨ ਉੱਥੇ ਜਾ ਕੇ ਬਲਜੀਤ ਸਿੰਘ ਵਾਂਗੋਂ ਨਹੀਂ ਨਾ ਜਾ ਕੇ ਆਪਣੀ ਟੀਮ ਸਹਿਤ ਉਹਨੂੰ ਖਲਵਾਉਣਾ ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ 1 ਘੰਟੇ ਦੇ ਅੰਦਰ ਅੰਦਰ ਪਿੱਛੋਂ ਇਹਰ ਟੁੱਟ ਜਾਂਦੀ ਸੋ ਇਸੇ ਤਰ੍ਹਾਂ ਹੀ ਮਤਲਬ ਲਾ ਪੜਵਾਈਆਂ ਇਹ ਨੇ ਇਹ ਕੋਈ ਦੱਸੇ ਕਿਸੇ ਦੇ ਕੋਲੇ ਕੋਈ ਡਿਟੇਲ ਹੈ ਕਿ ਤੁਸੀਂ ਕਦੋਂ ਦੀ ਰਿਪੇਅਰ ਹੋਈ ਹੈ ਮਤਲਬ ਹੀ ਨਹੀਂ ਕਰੋੜਾਂ ਰੁਪਈਆ ਜਿਹੜਾ ਡਕਾਰ ਜਾਂਦੇ ਆ ਤੁਸੀਂ ਨੂੰ ਰਿਪੇਅਰ ਵਾਲੇ ਪਾਸੇ ਇਹ ਨਾ ਜਾਣਾ ਨਹੀਂ ਹੁਣ ਵੀ ਜੋ ਤਾਜ਼ਾ ਰਿਪੋਰਟ ਹੈ ਇੱਥੇ ਕਿਸਾਨ ਮੁੰਨ ਨੂੰ ਪੁੱਛ ਰਹੇ ਸੀ ਕਿ ਪ੍ਰਧਾਨ ਜੀ ਕੀ ਅੱਜ ਪਾਣੀ ਛੱਡਿਆ ਗਿਆ ਮੈਂ ਹੁਣੇ ਜੋ ਰਿਪੋਰਟ ਲਈ ਹੈ ਸ 527 ਮੀਟਰ ਤੱਕ ਡੈਮ ਦਾ ਜਿਹੜਾ ਉਹ ਖਤਰੇ ਦਾ ਲੈਵਲ ਹੈ। ਔਰ ਕੱਲ ਦੇ ਜਦੋਂ ਦੇ ਗੇਟ ਖੁੱਲਿਆ ਬੰਦ ਹੀ ਨਹੀਂ ਕੀਤੇ ਹੁੰਦਾ ਜਾਲਾ ਲੋ ਤੁਸੀਂ ਵੀ ਕਿੰਨਾ ਪਾਣੀ ਆਉਂਦਾ ਆ ਰਿਹਾ ਹੋ। ਕਿ ਅਜੇ ਤੱਕ ਨਾ ਹੀ ਉਹ ਬੰਦ ਹੋਣ ਦੀ ਕੋਈ ਸੰਭਾਵਨਾ ਹੈ ਕਿਉਂਕਿ ਜਿੰਨੀ ਦੇਰ ਉਸੇ ਹੀ ਲੈਵਲ ਤੇ ਨਹੀਂ ਆਉਂਦਾ। ਜੀ ਲੱਗਦਾ ਨਹੀਂ ਪ੍ਰਸ਼ਾਸਨ ਕਹਿ ਬੰਨੇ ਚਾਹੁੰਦਾ ਵੀ ਇਹ ਡੋਮ ਪੈਂਦਾ ਤਾਂ ਪਾਣੀ ਜਿਹੜਾ ਇਧਰ ਉਧਰ ਕੀ ਚੀਜ਼ ਹੈ? ਪ੍ਰਸ਼ਾਸਨ ਚਾਹੁੰਦਾ ਇੱਕ ਵੀ ਕਹਿ ਬੰਨੇ ਜਿਹੜਾ ਪਾੜ ਪਾਣੀ ਤੇ ਪਾਜੇ ਜਾ ਕਹਿ ਬੰਨੇ ਡੇਪੜ ਤੇ ਤਾਂ ਹੀ ਵੇਖੀ ਉਤਸਰ ਕੀਤੀ। ਦੇਖੋ ਇਹਨਾਂ ਨੇ ਤਾਂ ਡੋਬਣਾ ਹੀ ਆ ਯਾਰ। ਹੁਣ ਆ ਜਿਹੜੇ ਆ ਬਣੇ ਆ ਸਾ ਪ੍ਰਸ਼ਾਸਨ ਦਾ ਸਾਰਾ ਡੋਬ ਗਿਆ ਹੀ ਹੈ ਪਹਿਲਾਂ ਮੁੰੇਗਲ ਦੱਸੋ ਕਿਤੇ ਅੱਗ ਲੱਗ ਜੇ ਡੇਰਾ ਬਾਬ ਬਣਾਣੇ ਕੈਂਬੂਲੈਂਸ ਹੈ ਨਹੀਂਗੀ ਹੁਣ ਆ ਆਫਤ ਬਣੀ ਹੈ ਪ੍ਰਸ਼ਾਸਨ ਦੇ ਕੋਲ ਕੋਈ ਬੂਟ ਨਹੀਂ ਹੈਗੀ ਲੋਕਾਂ ਨੂੰ ਤਾਂ ਦੇਖੋ ਨਸ਼ੇ ਵਾਲੇ ਪਾਸਿਓਂ ਵੀ ਮਾਰਿਆ ਜਾ ਰਿਹਾ ਇਧਰਲੇ ਪਾਸਿਓਂ ਵੀ ਲੋਕਾਂ ਨੂੰ ਮਾਰਿਆ ਜਾ ਰਿਹਾ ਬੇਰਜ਼ਗਾਰੀ ਵੱਲੋਂ ਵੀ ਮਾਰਿਆ ਜਾ ਰਿਹਾ ਹਰ ਪਾਸੇ ਤੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਨੇ ਸੋ ਆ ਜਿਹੜਾ ਸਾਰਾ ਕੁਝ ਹੈਗਾ ਇੱਥੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਵੇਲੇ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਇਸ ਆਫਤ ਦੇ ਵਿੱਚੋਂ ਕੱਢਣ ਦੀ ਮੈਂ ਸਵੇਰੇ ਵੀ ਆ ਕੇ ਡਿਪਟੀ ਕਮਿਸ਼ਨਰ ਗਰਦਾਸਪੁਰ ਨੂੰ ਫੋਨ ਕਰਕੇ ਇਹ ਗੱਲ ਕੀਤੀ ਸੀ ਕਿ ਇੱਥੇ ਤੱਕ ਕੋਈ ਹਾਲਾ ਤੱਕ ਮਤਲਬ ਰਾਤ ਟੀਮ ਨਹੀਂ ਪਹੁੰਚੀ ਸੋ ਉਸ ਤੋਂ ਬਾਅਦ ਦੇ ਵਿੱਚ ਜੜੀਆਂ ਨੇ ਉਹ ਇੱਥੇ ਟੀਮਾਂ ਪਹੁੰਚੀਆਂ ਨੇ ਅੰਡਿਆ ਰੱਖਦੀਆਂ ਟੀਮਾਂ ਵੀ ਜੜੀਆਂ ਨੇ ਉਹ ਪਹੁੰਚੀਆਂ ਨੇ ਹੁਣ ਇਸ ਬਲੀਆਰਮੀ ਵੀ ਆਈ ਹੈ ਸੋ ਉਹ ਲੋਕਾਂ ਨੂੰ ਇੱਥੋਂ ਕੱਢਣ ਦਾ ਜਿਹੜਾ ਉਹ ਯਤਨ ਕਰਨਗੇ ਪਰ ਮੈਂ ਸਿਰਫ ਮੋੜ ਕਿਉਂਕਿ ਮੈਂ ਕੋ ਰਾਜਨੀਤਿਕ ਨਹੀਂ ਹਾਂ ਪਰ ਜਿੱਥੇ ਗਲਤੀ ਹੈ ਮਤਲਬ ਸਾਡੇ ਪ੍ਰਸ਼ਾਸਨ ਦੀ ਉਹ ਗਲਤੀ ਜਿਹੜੀ ਉਹ ਦੱਸਣੀ ਪੈਂਦੀ ਹੈ ਕਿ ਨਹਿਰਾਂ ਜਿੰਨੇ ਦਰਿਆ ਰਹਿ ਗਏ ਨੇ ਪਾਣੀ ਦੀ ਜਗ੍ਹਾ ਦੇ ਉੱਤੇ ਰੇਤਾਂ ਭਰੀ ਪਈ ਹੈ ਆ ਫਿਰ ਜੇਕਰ ਰੇਤਾ ਨਿਕਲੂਗੀ ਤਾਂ ਪਾਣੀ ਜਿਹੜਾ ਉਹ ਉਹ ਉਸ ਜਗ੍ਹਾ ਤੇ ਰਹੂਗਾ ਨਾ ਆ ਪ੍ਰਸ਼ਾਸਨ ਵਾਲਾ ਤਾਂ ਪੂਰੇ ਜਿਹੜੇ ਦਾਅਵੇ ਕੀਤੇ ਗਏ ਨੇ ਸਾਰੇ ਮਤਲਬ ਲੰਗਰ ਦੇ ਜੰਪਫਤਾ ਜਿਹੜੇ ਸਾਰੇ ਅੰਡਰਗ੍ਰਾਫਤੀ ਫਾਟਾ ਸਾਰੇ ਨਹੀਂ ਲੰਗਰ ਦੇ ਪ੍ਰਬੰਧ ਕੀ ਕਰਨਗੇ ਮੈਂ ਕਹਿੰਦਾ ਲੰਗਰ ਦੇ ਪ੍ਰਬੰਧ ਤੁਸੀਂ ਨਾ ਕਰਿਆ ਕਰੋ ਤੁਸੀਂ ਜਿਹੜਾ ਮਤਲਬ ਉਹ ਰੇਤਾ ਕੱਢ ਕੇ ਦਰਿਆ ਸਾਫ਼ ਕਰਨੇ ਹੋ ਤੁਸੀਂ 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 ਉਹ ਕੰਮ ਕਰੋ ਨਾ ਦਰਿਆਵਾਂ ਨੂੰ ਸਾਫ਼ ਕਰੋ ਤੁਸੀਂ ਤੇ ਜਿਹੜੇ ਵਾਅਦੇ ਜਿੰਨੇ ਹੁੰਦੇ ਨੇ ਇਹਨਾਂ ਦੇ ਕੇ ਸਾਡੇ ਪ੍ਰਬੰਧ ਨੇ ਪ੍ਰਬੰਧ ਯਾਰ ਇਹਨਾਂ ਨੇ ਕਹਦੇ ਨੇ ਕੀ ਕਰ ਲੈਣਾ ਹੈ ਪ੍ਰਬੰਧ ਇੱਥੇ ਦੱਸਿਆ ਮੈਨੂੰ ਕੋ ਆ ਕੇ ਕੋ ਸਰਕਾਰੀ ਟੀਮ ਕੀ ਆ ਤਾਂ ਸਿੱਧਾ तहसीलदार साहब मैनु ਦੋ ਵਾਰ ਮਿਲੇ ਜਦੋਂ ਮਰਨ ਪੁੱਛਦਾ ਕਿ ਤੁਸੀਂ ਕੀ ਕਰ ਰਹੇ ਹੋ ਉਹਨਾਂ ਦੇ ਕੋਲ ਜਵਾਬ ਹੀ ਨਹੀਂ ਆ ਗਰਾਊਂਡ ਲੈਵਲ ਤੇ ਦੱਸਾਂ ਨਾ ਮੈਂ ਸਵੇਰ ਦਾ ਇੱਥੇ ਖੜਾ ਇੱਥੇ ਆ ਕੇ ਕੋਈ ਗੱਲ ਕਰੇ ਨਾ ਕੋਈ ਐਮਐਲਏ ਗੱਲ ਕਰੇ ਕਿ ਹਾਂ ਵੀ ਅਸੀਂ ਆਹ ਕਰ ਰਹੇ ਹਾਂ ਜੇ ਹੁਣ ਇੱਥੇ ਆ ਗੱਲ ਕਰ ਲਈਏ ਕਿ ਆਪਾਂ ਐ ਜਾ ਕੇ ਫੋਟੋ ਖਿਚਾ ਲਈਏ ਆਪਾਂ ਉੱਥੇ ਜਾ ਕੇ ਫੋਟੋ ਖਿਚਾ ਲਈਏ ਫੋਟੋ ਖਿਚਾਉਣ ਦਾ ਵੇਲਾ ਇਹਦੇ ਨੇ ਤੇ ਇਹ ਸੀਗਾ ਕਿ ਤੁਸੀਂ ਐਡਵਾਂਸ ਤਿਆਰੀ ਕੀ ਕੀਤੀ ਉਹ ਚੀਜ਼ ਦੱਸ ਹੜ੍ਹਾਂ ਤੋਂ ਬਚਾਉਣ ਦੇ ਲਈ ਤੁਸੀਂ ਕੀ ਕੀਤਾ ਇੱਥੇ ਆਿਆਂ ਦਾ ਤੁਸੀਂ ਬਿਸਕੁਟ ਦੇ ਦੋਗੇ ਆਿਆਂ ਨੂੰ ਤਾਂ ਤੁਸੀਂ ਮਤਲਬ ਇੱਥੇ ਜਿਹੜਾ ਕੋ ਪਾਣੀ ਦੀ ਪੇਟੀ ਫੜਾ ਦੋਗੇ ਕਿਸੇ ਨੂੰ ਲੰਗਰ ਤਾਂ ਤੁਸੀਂ ਲਾ ਦੋਗੇ ਮੈਂ ਤੇ ਉਹ ਚੀਜ਼ ਪੁੱਛਦਾ ਮੈਂ ਚਾਹੇ ਕੇਂਦਰ ਦੀ ਜ਼ਿੰਮੇਵਾਰੀ ਹੋਵੇ ਚਾਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇ ਕਿ ਉਹ ਗਨਾਉਂ ਇੱਥੇ ਆ ਕੇ ਭਾਵੇਂ ਕੋ ਮੈਂਬਰ ਪਾਰਲੀਮੈਂਟ ਆਵੇ ਭਾਵੇਂ ਇੱਥੇ ਦਾ ਐਮਐਲਏ ਆਵੇ ਮੈਂ ਖੜਾ ਲੋਕਾਂ ਦੇ ਕੋਲ ਜਾਣ ਤੋਂ ਪਹਿਲਾਂ ਮੈਨੂੰ ਇੱਛਾ ਹੈ ਕਿ ਜਵਾਬ ਦੇਣਾ ਵੀ ਕੀਤਾ ਕੀ ਇਹਨਾਂ ਨੂੰ ਬਚਾਉਣ ਲਈ ਇੱਕ ਵੀ ਚੀਜ਼ ਗਨਾਉਣ ਐ ਯਾਰ ਗੱਲਾਂ ਕਰ ਛੱਡਨੀ ਆ ਮਤਲਬ ਬਸ ਹੀ ਉੱਥੇ ਆ ਕਰ ਦਿੱਤਾ ਅਹੀਂ ਉੱਥੇ ਆ ਕਰ ਦਿੱਤਾ ਕੀ ਕਰ ਦਿੱਤਾ ਯਾਰ ਵਾਦੇ ਤਾਂ ਪਹਿਲਾਂ ਵੀ ਇਹ ਸਰਕਾਰਾਂ ਐਂ ਕਰਦੀਆਂ ਨੇ ਹੋ ਲੋਕ ਮਰ ਰਹੇ ਆ ਇਹਨਾਂ ਨੂੰ ਇੱਥੇ ਮਰਦਿਆਂ ਵੇਖ ਕੇ ਦੁੱਖ ਕਿੰਨੂ ਐ ਸਾਨੂੰ ਐ ਸਾਡੇ ਭਰਾ ਐ ਇਹਨਾਂ ਲੋਕਾਂ ਵੋਟਾਂ ਵਟੋਰ ਕੇ ਤੇ ਤੁਹਾਡੇ ਹੁੰਦਿਆਂ ਆ ਜਿਹੜਾ ਬਦਲਾ ਆ ਹੀ ਉਹ ਵੀ ਦੂਜਿਆਂ ਵਰਗਾ ਹੀ ਬਣ ਗਿਆ ਸਾਰਾ ਕੁਝ ਕਿੱਥੇ ਐ ਦੱਸੋ ਮਤਲਬ ਕੋਈ ਯਾਰ ਕਿਤੇ ਰਤਾ ਵੀ ਇਨਸਾਨੀਅਤ ਹੈ ਜੇ ਕਿਤੇ ਇਨਸਾਨੀਅਤ ਹੈ ਤਾਂ ਸਾਨੂੰ ਦੱਸ ਦਿੱਤਾ ਜਾਵੇ ਕੋਈ ਵੀ ਆ ਕੇ ਗਣਾ ਦੇਵੇ ਜਾਂ ਇੰਨੇ ਸਾਰੇ ਇੱਥੇ ਲੋਕ ਖੜੇ ਐ ਤੇ ਇਹਦੇ ਵਿੱਚ ਵੀ ਇੱਥੇ ਕੀ ਰੱਤ ਬਣੇ ਸੀ ਆਹ ਨਹੀਂ ਸੀ ਬੇਸ਼ੱਕ ਬਣੇ ਪਰ ਉਦੋਂ ਸਿਰਫ ਉਧਰਲੇ ਪਾਸੇ ਇੱਕ ਗੁਰਚੱਕ ਵਾਲੇ ਪਾਸੋਂ ਜਿਹੜੀ ਟੁੱਟ ਕੇ ਤੇ ਪਰਲੇ ਪਾਸੇ ਹਜ਼ਾਰਾਂ ਏਕੜ ਜਿਹੜਾ ਅਸੀਂ ਪਰਾਂ ਭੋਨੇ ਵਾਲਾ ਸੈੱਡ ਵਾਲ ਨੂੰ ਫਸਲ ਖਰਾਬ ਹੋਈ ਸੀ ਤੇ ਉਦੋਂ ਦੇ ਹੀ ਅਸੀਂ ਇਧਰਲੇ ਪਾਸੇ ਜ਼ੋਰ ਲਾ ਰਿਆ ਵੀ ਦਰਿਆ ਖਾਲੀ ਕਰਾ ਲਓ ਇਹ ਤੁਸੀਂ ਨੂੰ ਰਿਪੇਅਰ ਕਰਵਾ ਲਓ ਤੁਹਾਨੂੰ ਪਤਾ ਹੁੰਦਾ ਪਾਣੀ ਛੱਡਣਾ ਔਰ ਹੋਰ ਤੇ ਹੋਰ ਸੁਣੋ ਗੱਲ ਦਰਿਆ ਜਦੋਂ ਬਿਆਸ ਸ਼ੁਰੂ ਹੁੰਦਾ ਨਾ ਹਮਾ ਚਲ ਚੁ ਉਧਰ ਮਿਰਥਲ ਏਰੀਏ ਚੋਂ ਤੁਸੀਂ ਹੈਰਾਨ ਹੋਵਗੇ ਉੱਥੇ ਦੋ ਪਿੰਡਾਂ ਦੀ ਜ਼ਮੀਨ ਦੇ ਵਿੱਚ 1.5 ਕਿਲੋਮੀਟਰ ਦੇ ਵਿੱਚ ਤੁਸੀਂ ਹੈ ਨਹੀਂ ਤੁਸੀਂ ਹੈ ਨਹੀਂ ਆ ਉੱਥੇ ਉਹ ਜੇ ਤੇ ਗਰਦਾਸਪੁਰ ਸਾਈਡ ਵਾਲੇ ਪਾਸੇ ਨੂੰ ਕਦੋਂ ਬਨ ਟੁੱਟ ਜੇ ਉਧਰੋਂ ਬਚਾਓ ਜਾਂਦਾ ਜੇ ਨਹੀਂ ਟੁੱਟਾ ਤੇ ਉਧਰੋਂ ਰੜੇ ਪਾਣੀ ਜਿਹੜਾ ਹੈਗਾ ਫਟੇ ਫਟੇ ਉਧਰ ਚਲ ਜਾਂਦਾ ਉਹ ਕੀ ਆ ਹਿਮਾਚਲ ਦਾ ਏਰੀਆ ਪੈਂਦਾ ਹਿਮਾਚਲ ਏਰੀਏ ਦੇ ਵਿੱਚ 1.5 ਕਿਲੋਮੀਟਰ ਤੁਸੀ ਨਹੀਂ ਬਣਾਈ ਇਹ ਯਾਰ ਇਹ ਇਹਨਾਂ ਲੋਕਾਂ ਨੂੰ ਮਤਲਬ ਸਾਡਾ ਸਾਡਾ ਤਾਂ ਇਹਨਾਂ ਨੇ ਜਿਵੇਂ ਪਿੱਛੇ ਕਰੋਨਾ ਆਈ ਸੀ ਕਰੋਨਾ ਦੀ ਬਿਮਾਰੀ ਥੋੜਾ ਸੀ ਆਬਾਦੀ ਘਟ ਕਰਨ ਦੀ ਪ੍ਰਕਿਰਿਆ ਸੀ ਤਾਂ ਹੋਰ ਹੋਰ ਦੇ ਬਹੁਤ ਸਕੈਂਡਲ ਸੀਗੇ ਹੁਣ ਵੀ ਇਹ ਲੋਕ ਤੁਹਾਨੂੰ ਮਾਰਨ ਤੇ ਆ ਜਿਹੜੀ ਸਾਡੀਆਂ ਡੇਢ ਅਰਬ ਆਬਾਦੀ ਹੈ ਇਹਨਾਂ ਨੇ 50 ਕਿ ਜਿਹੜੀ ਹੈਗੀ ਆ ਕੁਝ ਕਰੋੜ ਰੱਖਣ ਵਾਲੀ ਗੱਲਬਾਤ ਹੈਗੀ ਹੈ ਬਾਕੀ ਤੇ ਲੋਕਾਂ ਨੂੰ ਸਿੱਧੇ ਰੂਪ ਚ ਮਾਰਨ ਵਾਲੀਆਂ ਗੱਲਾਂ ਨੇ ਉਹ ਸਾਨੂੰ ਮਲਾਵਟੀ ਪਦਾਰਥ ਜਿਹੜੇ ਖਾਣ ਵਾਲੇ ਨੇ ਉਹ ਦੇ ਕੇ ਮਾਰ ਰਹੇ ਨੇ ਉਹ ਸਾਨੂੰ ਗਰੀਬਾਂ ਨੂੰ ਬਿਮਾਰੀਆਂ ਜਿਹੜੀਆਂ ਨੇ ਮਹਿੰਗੇ ਇਲਾਜ ਖਰੋ ਮਾਰਿਆ ਜਾ ਰਿਹਾ ਉਹ ਸਾਨੂੰ ਐ ਡੋਬ ਡੋਬ ਕੇ ਮਾਰਿਆ ਜਾ ਰਿਹਾ ਉਹ ਸਾਨੂੰ ਨਸ਼ਿਆਂ ਦੇ ਨਾਲ ਮਾਰਿਆ ਜਾ ਰਿਹਾ ਇਹ ਤਾਂ ਮੈਂ ਸਾਫ਼ ਕਹੂੰਗਾ ਕਿ ਇਹ ਸਿੱਧੇ ਰੂਪ ਦੇ ਵਿੱਚ ਆਬਾਦੀ ਘਟਾਉਣ ਵਾਲੀਆਂ ਗੱਲਾਂ ਹੈ ਵੇ ਸਾਨੂੰ ਸਾਡੇ ਨਾਲ ਇਥੋਂ ਦੇ ਕਿਸਾਨਾਂ ਦੇ ਇੱਕ ਸਮੂਹ ਜਿਹਨਾਂ ਨੇ ਸਾਰੀ ਇਸ ਤਰ੍ਹਾਂ ਜਿਹੜੀ ਕਿਸਾਨ ਦੇ ਖਿਲਾਫ ਜਿਹੜੀ ਆਪਣੀ ਘਰਾਸ ਜਿਹੜੀ ਰੋਜ਼ ਪਰਸੰਗ ਕਰਾ ਕੀਤਾ ਸੋ ਸਮੇਂ ਰਾਤੀ ਜੇਕ ਪ੍ਰਸ਼ਾਸਨ ਨੂੰ ਕੋਈ ਪ੍ਰਕਟਾ ਪ੍ਰਬੰਧ ਕੀਤਾ ਕਰ ਲੈ ਗਏ ਕਹਿੰਦੇ ਤਾਂ ਇਹ ਸਾਹਦ ਐਸੋ ਜਿਹੜੀ ਜੁਗਤ ਤਨਾਫ ਦਿਖੋ ਮੈਂ ਤੁਹਾਡਾ ਆਪਣਾ ਪੁੱਤਰ ਕਲਾਫੀਂ ਕੀਤਾ